ਜੈਕਾਰਾ ਵੱਡੇ ਵਡੇਰਿਆਂ ਦਾ। ਹਵਨ ਸ਼ੁਰੂ ਹੋਣ ਲੱਗਾ ਹੈ। ਜਿਹੜੀ ਵੀ ਸੰਗਤ ਨੇ ਹਵਨ ਦੇ ਵਿੱਚ ਸ਼ਾਮਲ ਹੋਣਾ ਹੈ, ਉਹ ਜਠੇਰਿਆਂ ਦੇ ਨਵੇਂ ਸਥਾਨ ਉੱਤੇ ਹਵਨ ਸ਼ੁਰੂ ਹੋਣ ਲੱਗਾ। ਪੰਡਤ ਜੀ ਪੂਜਾ ਸ਼ੁਰੂ ਕਰਨ ਲੱਗੇ ਨੇ ਤੇ ਸਾਰੀ ਸੰਗਤ ਜਿਨ੍ਹਾਂ ਨੇ ਸ਼ਾਮਲ ਹੋਣਾ, ਉਹ ਉੱਥੇ ਆ ਜਾਓ ਨਵੀਂ ਜਗ੍ਹਾ ਉੱਤੇ। ਜੈਕਾਰਾ ਵੱਡੇ ਵਡੇਰਿਆਂ ਦਾ। ਜਠੇਰਿਆਂ ਦੇ ਮੇਲੇ ਤੇ ਕਵਰਿੰਗ ਕਰਨ ਦੇ ਲਈ Nawanshahr Doaba ਚੈਨਲ ਨਿਊਜ਼ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਸ਼ਮੀਰੀ ਕੈਂਥ ਜੀ ਦਾ ਜੀ, ਜਿਹੜੇ ਹਰ ਸਾਲ ਮੇਲੇ ਦੀ ਕਵਰਿੰਗ ਕਰਦੇ ਨੇ, ਪਰਮਾਤਮਾ ਨੇ ਤੰਦਰੁਸਤੀ ਰੱਖੇ। ਪਿੱਛੇ ਇਹਨਾਂ ਨੇ ਕਾਫੀ ਸਮਾਂ ਥੋੜ੍ਹਾ ਜਿਹਾ ਮੁਸ਼ਕਲ ਹੰਢਾਇਆ, ਪਰਮਾਤਮਾ, ਸਿਹਤ ਖਰਾਬ ਹੋ ਗਈ ਸੀ ਤੇ ਅੱਜ ਦੇਖ ਕੇ ਫੇਰ ਬਹੁਤ ਖੁਸ਼ੀ ਆ ਕਿ ਭਾਜੀ ਪਰਮਾਤਮਾ ਨੇ ਤੰਦਰੁਸਤੀ ਬਖਸ਼ੀ ਆ ਤੇ ਫੇਰ ਉਹ ਆਪਣੇ ਚੈਨਲ ਦੇ ਨਾਲ ਕਵਰਿੰਗ ਕਰਨ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਕਸ਼ਮੀਰੀ ਕੈਂਥ ਜੀ ਦਾ, Nawanshahr Doaba ਨਿਊਜ਼ ਚੈਨਲ ਦਾ ਜੀ। ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਤੇ ਹੋਰ ਤਰੱਕੀ ਦੇਵੇ ਜੀ। ਜੈਕਾਰਾ ਵੱਡੇ ਵਡੇਰਿਆਂ ਦਾ।
ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਇਸ ਮੇਲੇ ਦੇ ਵਿੱਚ ਜੋ ਵੀ ਪ੍ਰੋਗਰਾਮ ਹੁੰਦਾ ਆ, ਉਸ ਤੋਂ ਪਹਿਲਾਂ ਜੋ ਹਵਨ ਪੂਜਾ ਕੀਤੀ ਜਾਂਦੀ ਆ, ਉਸ ਦੀਆਂ ਜਿਹੜੀਆਂ ਤਿਆਰੀਆਂ ਆ, ਉਹ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਔਰ ਹਵਨ ਪੂਜਾ ਜਿਹੜੀ ਆ ਕੀਤੀ ਜਾਏਗੀ, ਉਸ ਤੋਂ ਉਪਰੰਤ ਇਹ ਮੇਲਾ ਜਿਹੜਾ ਆ ਤੇ ਸ਼ੁਰੂ ਹੋ ਜਾਂਦਾ ਆ। ਵੈਸੇ ਤੇ ਮੇਲਾ ਪਹਿਲਾਂ ਹੀ ਸ਼ੁਰੂ ਹੋ ਜਾਂਦਾ, ਲੇਕਿਨ ਇੱਥੇ ਹਵਨ ਪੂਜਾ ਜਿਹੜੀ ਆ ਉਹ ਕੀਤੀ ਜਾਵੇਗੀ, ਉਸ ਦੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਦੇਖ ਪਾ ਰਹੇ ਹੋ Nawanshahr Doaba YouTube channel ਤੇ ਬੜਗੋਤਾ ਬਰਾਦਰੀ ਨਾਲ ਸੰਬੰਧਿਤ ਜਠੇਰਿਆਂ ਦਾ ਇਹ ਮੇਲੇ ਦੀ ਰਿਪੋਰਟ। ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਵੀ ਨਜ਼ਰ ਜਾਂਦੀ ਆ, ਦੂਰ ਦੂਰ ਤੱਕ ਜਿਹੜੀਆਂ ਗੱਡੀਆਂ ਦੀਆਂ ਲਾਈਨਾਂ ਜਿਹੜੀਆਂ ਆ ਕਿ ਉਹ ਦੂਰ ਦੂਰ ਤੱਕ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਗੋਤਾ ਬਰਾਦਰੀ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਪਿੰਡ ਗਰਚਾ ਵਿਖੇ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਦੇ ਸਥਿਤ ਮਨਾਇਆ ਗਿਆ ਔਰ ਇਹ ਮੇਲਾ ਹਰ ਸਾਲ ਵਿਸਾਖੀ ਤੋਂ ਦੂਸਰੇ ਦਿਨ 14 ਅਪ੍ਰੈਲ ਵਾਲੇ ਦਿਨ ਮਨਾਇਆ ਜਾਂਦਾ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਸ ਮੇਲੇ ਦੀ ਪੂਰੀ ਰਿਪੋਰਟ। Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ ਬੜਗੋਤਾ ਬਰਾਦਰੀ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ। ਇਹ ਮੇਲਾ ਹਰ ਸਾਲ ਵਿਸਾਖੀ ਤੋਂ ਦੂਸਰੇ ਦਿਨ 14 ਅਪ੍ਰੈਲ ਨੂੰ ਪਿੰਡ ਗਰਚਾ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਦੇ ਨਜ਼ਦੀਕ ਜਿਹੜਾ ਆ, ਸਥਿਤ ਜਿਹੜਾ ਆ, ਇਹ ਮਨਾਇਆ ਜਾਂਦਾ ਹੈ। ਆਓ ਦੇਖਦੇ ਹਾਂ ਇਸ ਮੇਲੇ ਦੀ ਪੂਰੀ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਲਾਈਨਾਂ ਦੇਖ ਪਾ ਰਹੇ ਹੋ, ਬੜ ਬੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਢੋਲ ਨਗਾੜੇ ਵੱਜ ਰਹੇ ਨੇ ਔਰ ਤੁਸੀਂ ਦੇਖ ਪਾ ਰਹੇ ਹੋ ਕਿ ਥਾਂ ਥਾਂ ਤੇ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ, ਕਿਤੇ ਕੁਲਫੀਆਂ ਦਾ ਲੰਗਰ ਲੱਗਾ ਹੋਇਆ ਆ। ਔਰ ਤੁਸੀਂ ਇਹ ਪੂਜਾ ਜਿਹੜੀ ਆ, ਜਠੇਰਿਆਂ ਦੀ ਜੋ ਪੂਜਾ ਆ, ਉਹ ਕੀਤੀ ਜਾ ਰਹੀ ਹੈ। ਇਹ ਬੜਗੋਤਾ ਗੋਤ ਨਾਲ ਸੰਬੰਧਿਤ ਜਠੇਰੇ ਨੇ ਔਰ 13 ਅਪ੍ਰੈਲ, ਵਿਸਾਖੀ ਤੋਂ ਦੂਸਰੇ ਦਿਨ 14 ਅਪ੍ਰੈਲ ਨੂੰ ਇਹ ਮੇਲਾ ਜਿਹੜਾ ਪਿੰਡ ਗਰਚਾ ਤੇ ਬਾਬਾ ਗੋਕਲ ਦਾਸ ਜੀ ਦੀਆਂ ਸਮਾਧਾਂ ਜਿਹੜੀਆਂ ਪਿੰਡ ਗਰਚਾ ਦੇ ਵਿੱਚ ਨੇ, ਉੱਥੇ ਜਿਹੜਾ ਮੇਲਾ ਆ, ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਮਨਾਇਆ ਜਾਂਦਾ ਆ। ਔਰ ਤੁਹਾਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇਹ ਪਿੰਡ ਪੈਂਦਾ ਹੈ।
ਔਰ ਦੂਰੋਂ ਦੂਰੋਂ ਸੰਗਤ ਇਸ ਮੇਲੇ ਤੇ ਆਈ ਔਰ ਇਸ ਮੇਲੇ ਦੇ ਵਿੱਚ ਜਿਹੜੇ NRI ਵੀ ਪਹੁੰਚੇ ਹੋਏ ਨੇ। ਔਰ ਅਵਤਾਰ ਸਿੰਘ ਗਰਚਾ ਵਿਸ਼ੇਸ਼ ਤੌਰ ਤੇ ਤੁਸੀਂ ਦੇਖਦੇ ਹੋ ਕਿ ਇਹ ਤੇ ਹਰ ਮੇਲੇ ਦੇ ਵਿੱਚ ਜਿਹੜੇ ਆ ਸੇਵਾ ਦਾ ਯੋਗਦਾਨ ਵੀ ਪਾਉਂਦੇ ਨੇ ਤੇ ਪਹੁੰਚਦੇ ਵੀ ਨੇ। ਔਰ ਇੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਚਾਹ ਪਕੌੜਿਆਂ ਦਾ ਵੀ ਜਿਹੜਾ ਅਟੁੱਟ ਲੰਗਰ ਆ ਵਰਤਾਇਆ ਜਾ ਰਿਹਾ ਆ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇਸ ਮੇਲੇ ਦਾ ਜਿਹੜਾ ਪੂਰਾ ਦ੍ਰਿਸ਼ ਜਿਹੜਾ ਆ ਉਹ Nawanshahr Doaba YouTube channel ਦੇ ਉੱਪਰ ਦਿਖਾਇਆ ਜਾਵੇ। ਪ੍ਰਬੰਧਕ ਜਿਹੜੇ ਆ ਉਹ ਦੂਰ ਦੂਰ ਤੋਂ ਜਿਹੜੇ ਆਏ ਹੋਏ ਨੇ। ਔਰ ਇੱਕ ਇੱਥੇ ਖਾਸੀਅਤ ਹੋਰ ਆ ਜੀ, ਜਿਹੜੀ ਬੜਗੋਤਾ ਗੋਤ ਦੇ ਜਠੇਰਿਆਂ ਦੇ ਅਸਥਾਨ ਵਾਸਤੇ ਇੱਕ ਜ਼ਮੀਨ ਖਰੀਦੀ ਗਈ ਸੀ, ਉਹਦੀ ਉਸਾਰੀ ਦੇ ਵਾਸਤੇ ਜਿਹੜਾ ਸਹਿਯੋਗ ਦਿੱਤਾ ਗਿਆ, ਤਾਂ ਜੋ ਕਿਸੇ ਨੂੰ ਭਰਮ ਭੁਲੇਖਾ ਨਾ ਰਹੇ ਕਿ ਸਾਡਾ ਪੈਸਾ ਆਇਆ, ਕਿੱਥੇ ਗਿਆ, ਕਿੱਥੇ ਖਰਚਿਆ, ਕਿੰਨਾ ਪੈਸਾ ਆਇਆ। ਉਹਦੀ ਇੱਕ ਲਿਸਟ ਜਿਹੜੀ ਆ ਅੱਜ ਜਠੇਰਿਆਂ ਦੇ ਇਸ ਮੇਲੇ ਦੇ ਉੱਪਰ ਜਿਹੜੀ ਆ ਉਹ ਲਗਾ ਦਿੱਤੀ ਗਈ ਆ ਕਿ ਕਿਹਨਾਂ ਕਿਹਨਾਂ ਨੇ ਜਿਹੜਾ ਆ ਕਿ ਇਸ ਮੇਲੇ ਦੇ ਵਿੱਚ ਜਿਹੜਾ ਉਹ ਯੋਗਦਾਨ ਪਾਇਆ। ਔਰ ਜਿਹੜਾ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਆ ਉਹ ਤੁਸੀਂ ਦੇਖ ਪਾ ਰਹੇ ਹੋ, ਉਹ ਵਰਤਾਇਆ ਜਾ ਰਿਹਾ ਆ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਇਸ ਮੇਲੇ ਦੇ ਵਿੱਚ ਜਿਹੜਾ ਆ ਇਹ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਔਰ ਕਾਫੀ ਖੁਸ਼ ਨੇ, ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਇਸ ਮੇਲੇ ਦੀ ਜਿਹੜੀ ਆ ਪੂਰੀ ਰਿਪੋਰਟ ਜਿਹੜੀ ਦਿਖਾਈ ਜਾਵੇ। ਸੇਵਾਦਾਰਾਂ ਵੱਲੋਂ ਇੱਥੇ ਬੜ ਤਰ੍ਹਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਇਸ ਮੇਲੇ ਦੀ ਪੂਰੀ ਦੀ ਪੂਰੀ ਰਿਪੋਰਟ ਜਿਹੜੀ ਆ ਉਹ ਦਿਖਾਈਏ। ਔਰ ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ, Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਦੀ ਰਹੇ। ਔਰ ਬਾਜ਼ਾਰ ਜਿਹੜੇ ਆ ਉਹ ਤੁਹਾਨੂੰ ਉਧਰ ਵੀ ਲੈ ਚੱਲਦੇ ਆ। ਤੁਸੀਂ ਦੇਖ ਪਾ ਰਹੇ ਹੋ ਕਿ ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ ਔਰ ਦੂਰ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਦੁਕਾਨਾਂ ਹੀ ਦੁਕਾਨਾਂ ਤੁਹਾਨੂੰ ਨਜ਼ਰ ਆਉਣਗੀਆਂ, ਕਿਉਂਕਿ ਇਹ ਮੇਲਾ ਜਿਹੜਾ ਹੈ ਕਿ ਹਰ ਸਾਲ ਜਿਹੜਾ ਇਹ ਇਸੀ ਸਥਾਨ ਤੇ ਵਿਸਾਖੀ ਤੋਂ ਦੂਸਰੇ ਦਿਨ, ਮਤਲਬ 13 ਅਪ੍ਰੈਲ ਦੀ ਵਿਸਾਖੀ ਹੋ ਜਾਂਦੀ ਆ ਤੇ 14 ਅਪ੍ਰੈਲ ਨੂੰ ਜਿਹੜਾ ਇਹ ਮੇਲਾ ਆ ਪਿੰਡ ਗਰਚਾ ਬਾਬਾ ਗੋਕਲਦਾਸ ਜੀ ਦੀਆਂ ਸਮਾਧਾਂ ਸਥਿਤ ਬੜਗੋਤਾ ਬਰਾਦਰੀ ਨਾਲ ਸੰਬੰਧਿਤ ਜਿਹੜਾ ਇਹ ਜਠੇਰਿਆਂ ਦਾ ਮੇਲਾ ਹੈ, ਇਹ ਮਨਾਇਆ ਜਾਂਦਾ ਹੈ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਔਰ ਤੁਸੀਂ ਦੇਖ ਪਾ ਰਹੇ ਹੋ ਕਿ ਦੂਰ ਦੂਰ ਤੋਂ ਜਿਹੜੀ ਸੰਗਤ ਆ ਇਸ ਮੌਕੇ ਤੇ ਆਈ ਹੋਈ ਹੈ ਔਰ ਮੱਥਾ ਟੇਕ ਰਹੇ ਨੇ ਸ਼ਰਧਾਲੂ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇਸ ਮੇਲੇ ਦੀ ਪੂਰੀ ਰਿਪੋਰਟ ਜਿਹੜੀ ਆ ਉਹ ਦਿਖਾਈ ਜਾਵੇ। ਔਰ ਬੱਚੇ ਤੁਸੀਂ ਦੇਖ ਪਾ ਰਹੇ ਹੋ ਕਾਫੀ ਖੁਸ਼ ਨੇ।
ਔਰ ਕਿਉਂਕਿ ਮੇਲਾ ਇਹ ਲੰਬਾ ਕਾਫੀ ਚੱਲੇਗਾ, ਕੋਸ਼ਿਸ਼ ਕਰਾਂਗਾ ਕਿ ਇਹ ਸ਼ਾਇਦ ਹੋ ਸਕਦਾ ਮੈਨੂੰ ਦੋ ਭਾਗਾਂ ਵਿੱਚ ਤੁਹਾਨੂੰ ਦਿਖਾਉਣਾ ਪਵੇ, ਕਿਉਂਕਿ ਮੇਰੀ ਕੋਸ਼ਿਸ਼ ਹੈ ਕਿ ਜਿੰਨੀ ਵੀ ਸੰਗਤ ਆਈ ਆ, ਉਹ ਤੁਹਾਨੂੰ ਜਿਹੜੀ ਆ ਉਹ ਸਾਰੀ ਇਸ ਚੈਨਲ ਦੇ ਉੱਪਰ ਦਿਖਾਇਆ ਜਾਵੇ। ਕਿਉਂਕਿ ਜਦੋਂ ਵੀ ਕੋਈ ਇਸ ਚੈਨਲ ਨੂੰ ਦੇਖਦਾ ਹੈ, ਆਪਣੀ ਵੀਡੀਓ ਨੂੰ ਦੇਖਦਾ, ਉਹਨਾਂ ਨੂੰ ਹੁੰਦਾ ਆ ਕਿ ਸਾਡੀ ਵੀ ਤਸਵੀਰ ਜਿਹੜੀ ਆ ਕਿ ਆਈ ਜਾਂ ਨਹੀਂ ਆਈ। ਜਦੋਂ ਨਹੀਂ ਆਉਂਦੀ ਤੇ ਨਿਰਾਸ਼ਾ ਪੱਲੇ ਪੈਂਦੀ ਆ। ਇਸ ਕਰਕੇ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਹਰ ਇੱਕ ਦੀ ਤਸਵੀਰ ਤੋਂ ਜਿਹੜੀ ਆ ਕੈਮਰੇ 'ਚ ਕੈਦ ਕਰਕੇ ਇਸ ਮੇਲੇ ਤੇ ਜੋ ਪਹੁੰਚੇ ਨੇ, ਉਹ ਤੁਹਾਨੂੰ ਦਿਖਾਈ ਜਾਵੇ। ਸ਼ਾਇਦ ਮੈਨੂੰ ਇਸ ਦੇ ਪਾਰਟ ਜਿਹੜੇ ਆ, ਭਾਗ ਆ, ਉਹ ਦੋ ਕਰਨੇ ਪੈਣਗੇ, ਕਿਉਂਕਿ ਮੇਲਾ ਜਿਹੜਾ ਹੈ ਇਹ ਕਾਫੀ ਸਮਾਂ ਜਿਹੜਾ ਉਹ ਚੱਲੇਗਾ ਔਰ ਮੇਰੀ ਕੋਸ਼ਿਸ਼ ਆ ਕਿ ਤੁਹਾਨੂੰ ਮੇਲੇ ਦਾ ਹਰ ਇੱਕ ਦ੍ਰਿਸ਼ ਜਿਹੜਾ ਉਹ ਦਿਖਾਇਆ ਜਾਵੇ। ਔਰ ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਮੇਲੇ ਦੇ ਸੰਬੰਧ ਦੇ ਵਿੱਚ ਪੂਰੀ ਦੀ ਪੂਰੀ ਰਿਪੋਰਟ ਜਿਹੜੀ ਆ ਉਹ ਦਿਖਾਈ ਜਾਵੇ। ਔਰ ਇਹ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਪੱਤਰਕਾਰ ਨੂੰ ਕਈ ਵਾਰ ਮੁਸ਼ਕਲਾਂ ਵੀ ਆਉਂਦੀਆਂ ਕਾਫੀ, ਜਿਸ ਤਰ੍ਹਾਂ ਜਿੱਥੋਂ ਮੈਂ ਕਵਰੇਜ ਕਰ ਰਿਹਾ, ਇੱਥੋਂ ਡਿੱਗਣ ਦਾ ਵੀ ਡਰ ਰਹਿੰਦਾ ਆ। ਲੇਕਿਨ ਫਿਰ ਵੀ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਤਸਵੀਰ ਜਿਹੜੀ ਆ ਉਹ ਮੇਲੇ ਦੀ ਦਿਖਾਈ ਜਾਵੇ। ਔਰ ਕਾਫੀ ਦੂਰ ਦੂਰ ਤੋਂ ਜਿਹੜੀ ਸੰਗਤ ਆ ਇਸ ਮੇਲੇ ਤੇ ਪਹੁੰਚੀ ਹੋਈ ਆ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਉਹ ਇਸ ਮੇਲੇ ਦਾ ਜਿਹੜਾ ਦਿਖਾ ਪਾਈਏ। ਔਰ ਦੇਖ ਪਾ ਰਹੇ ਹੋ, ਆਪਣੀ ਵਾਰੀ ਦੀ ਉਡੀਕ ਕਰ ਰਹੇ ਨੇ। ਔਰ ਤੁਸੀਂ ਬੱਚਿਆਂ ਨੂੰ ਦੇਖ ਪਾ ਰਹੇ ਹੋ, ਜਿੱਥੇ ਮੇਲਾ ਦੇਖ ਰਹੇ ਨੇ, ਉੱਥੇ ਆਪਸ ਦੇ ਵਿੱਚ ਖੇਡ ਵੀ ਰਹੇ ਨੇ। ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਮੇਲਾ ਹੈਗਾ ਇਹ ਦਿਖਾਇਆ ਜਾਵੇ ਔਰ ਹਮੇਸ਼ਾ ਮੈਂ ਕੋਸ਼ਿਸ਼ ਕਰਦਾ ਆ ਔਰ ਮੈਨੂੰ ਲੱਗਦਾ ਇਸ ਦੇ ਦੋ ਪਾਰਟ ਹੀ ਕਰਨੇ ਪੈਣਗੇ, ਕਿਉਂਕਿ ਮੇਲੇ ਦੇ ਵਿੱਚ ਜਿਹੜੀਆਂ ਕਾਫੀ ਸੰਗਤ ਹੈਗੀ ਆ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਮੇਲੇ ਦਾ ਇੱਕ ਇੱਕ ਦ੍ਰਿਸ਼ ਜਿਹੜਾ ਉਹ ਦਿਖਾਇਆ। ਔਰ ਬੱਚੇ ਤੁਸੀਂ ਦੇਖ ਸਕਦੇ ਆ, ਸੋਹਣੇ ਸੋਹਣੇ ਕੱਪੜੇ ਪਾ ਕੇ ਜਿਹੜੇ ਆ, ਔਰ ਬੇਰ ਜਿਹੜੇ ਆ ਇੱਥੇ ਇਸ ਸਥਾਨ ਤੇ ਕਾਫੀ ਮਸ਼ਹੂਰ ਨੇ। ਔਰ ਤੁਸੀਂ ਦੇਖ ਪਾ ਰਹੇ ਹੋ, ਇੱਥੇ ਵੀ ਕਾਫੀ ਦੂਰੋਂ ਦੂਰੋਂ ਜਿਹੜੀ ਆ ਉਹ ਸੰਗਤ ਹੈ ਇਸ ਮੇਲੇ ਤੇ ਆਈ ਹੋਈ ਆ। ਔਰ ਇਸ ਦੇ ਪਾਰਟ 2 ਹੀ ਤੁਹਾਨੂੰ ਦਿਖਾਏ ਜਾਣਗੇ, ਕਿਉਂਕਿ ਕੋਸ਼ਿਸ਼ ਹੈ ਸਾਡੀ ਕਿ ਕਵਰੇਜ ਸਾਰੀ ਦੀ ਸਾਰੀ ਜਿਹੜੀ ਆ ਉਹ ਤੁਹਾਨੂੰ ਦਿਖਾਵਾਂ। ਇਹ ਦੋ ਭਾਗਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾਵੇਗਾ, ਪਾਰਟ 1 ਔਰ ਪਾਰਟ 2। ਇਹ ਦੋਨੋਂ ਪਾਰਟ ਜਿਹੜੇ ਹੋਣਗੇ, ਇਹ ਬੜਗੋਤਾ ਗੋਤ ਨਾਲ ਸੰਬੰਧਿਤ ਜਠੇਰਿਆਂ ਦੇ ਮੇਲੇ ਦੇ ਹੀ ਤੁਹਾਨੂੰ ਜਿਹੜੇ ਆ ਉਹ ਦਿਖਾਏ ਜਾ ਰਹੇ ਨੇ।
ਪਾ ਰਹੇ ਹੋ ਕਿ ਇੱਥੇ ਜਿਹੜਾ ਪਕੌੜਿਆਂ ਦਾ ਜਿਹੜਾ ਆ ਉਹ ਇੱਧਰ ਲੰਗਰ ਜੋ ਲਗਾਇਆ ਜਾਂਦਾ ਇੱਥੇ ਉਹ ਬਣ ਰਹੇ ਨੇ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਇੱਕ ਇੱਕ ਰਿਪੋਰਟ, ਇੱਕ ਇੱਕ ਖਬਰ ਜਿਹੜੀ ਆ ਕਿ ਇਸ ਮੇਲੇ ਦੀ ਜਿਹੜੀ ਆ ਉਹ ਦਿਖਾਈ ਜਾਵੇ।